ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਗੱਲਬਾਤ ਕਰਨੀ ਹੈ ਚੰਗੀ ਸੋਚ ਬਾਰੇ। ਅੱਜ ਦੀ ਆਪਣੀ ਜੋ ਵੀ ਕਹਾਣੀ ਹੈ, ਉਸ ਦਾ ਟੌਪਿਕ ਹੈ ਚੰਗੀ ਸੋਚ। ਦੇਖੋ ਜੀ, ਕਹਿੰਦੇ ਹੁੰਦੇ ਨੇ ਨਾ ਬਈ ਅਸੀਂ ਕਿੰਨੇ ਹੀ ਜ਼ਿੰਦਗੀ 'ਚ ਡਾਵਾਂਡੋਲ ਹੋ ਜਾਈਏ, ਕਿੰਨੇ ਹੀ ਡਾਵਾਂਡੋਲ ਹੋ ਜਾਈਏ, ਕਿੰਨਾ ਹੀ ਸਾਡਾ ਕੰਮ ਖਰਾਬ ਹੋ ਜਾਵੇ, ਜਿਹੜੀ ਪਰਿਵਾਰ ਦੀ ਸੋਚ ਹੁੰਦੀ ਹੈ ਨਾ, ਉਹ ਵੱਖਰੋ ਵੱਖਰੀ ਹੁੰਦੀ ਹੈ। ਕਿਸੇ ਇਨਸਾਨ ਦੀ ਪਰਿਵਾਰ 'ਚ ਕੋਈ ਸੋਚ ਹੈ, ਕਿਸੇ ਇਨਸਾਨ ਦੀ ਕੋਈ ਸੋਚ ਹੈ। ਸਾਡੇ ਪਰਿਵਾਰ 'ਚ, ਡਾਵਾਂਡੋਲ ਹੋਏ ਪਰਿਵਾਰ 'ਚ ਇੱਕ ਇਨਸਾਨ ਇਹੋ ਜਿਹਾ ਜ਼ਰੂਰ ਹੁੰਦਾ ਹੈ ਜਿਹਨੂੰ ਤਾਂਘ ਹੁੰਦੀ ਹੈ ਬਈ ਮੈਂ ਇਸ ਪਰਿਵਾਰ ਨੂੰ ਚੰਗਾ ਪਰਿਵਾਰ ਬਣਾ ਸਕਦਾ, ਇਸ ਡਾਵਾਂਡੋਲੀ 'ਚੋਂ ਮੈਂ ਕੱਢ ਸਕਦਾ, ਅਸੀਂ ਕਾਮਯਾਬ ਹੋ ਸਕਦੇ ਹਾਂ ਜੇ ਅਸੀਂ ਸਾਰੇ ਇਕਜੁੱਟ ਹੋ ਕੇ ਚੱਲੀਏ। ਸਾਰੇ ਪਰਿਵਾਰ ਦੀ ਸੋਚ ਨਹੀਂ, ਕਈ ਵਾਰ ਪਰਿਵਾਰ 'ਚ ਜੀ ਆ ਜਿਹੜੇ ਟੁੱਟ ਜਾਂਦੇ ਨੇ, ਨਹੀਂ ਆਪਣਾ ਨਹੀਂ ਹੁਣ ਕੁਛ ਬਣਨਾ, ਆਪਣਾ ਤਾਂ ਬਹੁਤ ਕੰਮ ਖਰਾਬ ਹੋ ਗਏ, ਡੋਲ ਜਾਂਦਾ ਇਨਸਾਨ। ਪਰ ਇੱਕ ਇਨਸਾਨ ਜ਼ਰੂਰ ਹੁੰਦਾ ਨਿਡਰ ਸੋਚ ਵਾਲਾ, ਵੀ ਲੈ ਲੈ ਕੁਛ ਨਹੀਂ ਹੁੰਦਾ ਹੈਗਾ, ਆਪਾਂ ਨੇ ਫੇਰ ਗੱਡੀ ਲਾਈਨ 'ਤੇ ਲੈ ਆਉਣੀ ਆ। ਠੀਕ ਹੈ ਜੀ। ਮੈਂ ਇਹ ਕਹਿੰਦੀ ਹੁੰਦੀ ਹਾਂ ਵੀ ਜੇ ਤੁਹਾਡੇ ਪਰਿਵਾਰ 'ਚ ਇਹੋ ਜਿਹਾ ਕੋਈ ਇਨਸਾਨ ਹੈ ਨਾ, ਉਹਦੇ ਮਗਰ ਲੱਗੋ, ਉਹਦਾ ਸਾਥ ਦਿਓ, ਉਹਦੀ ਕਦਰ ਕਰਿਆ ਕਰੋ। ਕਈ ਵਾਰ ਸਾਡੀ ਜ਼ਿੰਦਗੀ 'ਚ ਇੰਨਾ ਕੁ ਆ ਜਾਂਦਾ ਉਤਰਾਅ ਚੜ੍ਹਾਅ, ਅਸੀਂ ਇੱਕੋ ਲਖਤ ਅਰਸ਼ਾਂ ਤੋਂ ਫਰਸ਼ 'ਤੇ ਆ ਜਾਂਦੇ ਹਾਂ। ਜਦ ਅਸੀਂ ਅਰਸ਼ਾਂ ਤੋਂ ਫਰਸ਼ 'ਤੇ ਆ ਸਕਦੇ ਹਾਂ, ਅਸੀਂ ਫਰਸ਼ ਤੋਂ ਉੱਠ ਕੇ ਅਰਸ਼ਾਂ 'ਤੇ ਵੀ ਜਾ ਸਕਦੇ ਹਾਂ। ਸਾਡੀ ਸੋਚ ਬੁਲੰਦ ਚਾਹੀਦੀ ਹੈ, ਸਾਡੇ ਹੌਸਲੇ ਬੁਲੰਦ ਚਾਹੀਦੇ ਨੇ, ਅਸੀਂ ਢੇਰੀਆਂ ਨਹੀਂ ਢਾਉਣੀਆਂ। ਜਦ ਅਸੀਂ ਸਾਰਾ ਪਰਿਵਾਰ ਇਕਜੁੱਟ ਹੋ ਗਿਆ, ਅਸੀਂ ਦੁਬਾਰਾ ਤੇ ਫੇਰ ਮਿਹਨਤ ਕਰਨ ਲੱਗ ਗਏ, ਅਸੀਂ ਅੱਜ ਕੁਛ ਹੋਰ, ਕੱਲ੍ਹ ਕੁਛ ਹੋਰ, ਅਸੀਂ ਫੇਰ ਖਿਸਕਣ ਲੱਗ ਜਾਣਾ ਹੈ, ਕਿਉਂਕਿ ਮਿਹਨਤਾਂ ਨੂੰ ਤਾਂ ਫਲ ਲੱਗਦੇ ਹੀ ਲੱਗਦੇ ਆ। ਇਹ ਤਾਂ ਹੋ ਹੀ ਨਹੀਂ ਸਕਦਾ ਵੀ ਮਿਹਨਤਾਂ ਨੂੰ ਫਲ ਨਾ ਲੱਗਣ। ਬਈ ਸੋਈ ਗੱਲਾਂ ਨੇ, ਤੁਸੀਂ ਕਦੇ ਵੀ ਜ਼ਿੰਦਗੀ 'ਚ ਡੋਲਣਾ ਨਹੀਂ। ਮੈਂ ਬਹੁਤ ਵੀਡੀਓਆਂ 'ਚ ਕਹਿੰਦੀ ਹੁੰਦੀ ਹਾਂ ਵੀ ਜ਼ਿੰਦਗੀ 'ਚ ਡੋਲਣਾ ਨਹੀਂ ਹੈਗਾ। ਬਹੁਤ ਲੋਕ ਇਹ ਦੇਖੇ ਆ ਅਸੀਂ, ਕਿੱਡੀਆਂ ਕਿੱਡੀਆਂ ਫੈਕਟਰੀਆਂ, ਕਿੱਡੇ ਕਿੱਡੇ ਮਿੱਲ, ਕਿੱਡੇ ਕਿੱਡੇ ਕਾਰਖਾਨੇ ਫੇਲ ਹੋ ਜਾਂਦੇ ਨੇ, ਰਾਤੋਂ ਰਾਤ ਫੇਲ ਹੋ ਜਾਂਦੇ ਨੇ। ਲੋਕ ਸੁਸਾਈਡ ਕਰਨ ਤੱਕ ਦਾ ਵੀ ਫੈਸਲਾ ਲੈ ਲੈਂਦੇ ਨੇ। ਇਹ ਕੰਮ ਤਾਂ ਅਸੀਂ ਕਰਨਾ ਹੀ ਨਹੀਂ। ਭਾਵੇਂ ਸਾਡੇ ਨਾਲ ਕਿਸੇ ਬੰਦੇ ਨੇ ਬੇਈਮਾਨੀ ਕਰ ਲਈ, ਭਾਵੇਂ ਸਾਡੀ ਤਕਦੀਰ ਕਿੰਨੀ ਉਹ ਹੋ ਗਿਆ, ਸਾਤੋਂ ਪਰਮਾਤਮਾ ਰਿਜ਼ਕ ਤਾਂ ਨਹੀਂ ਖੋਹਣ ਲੱਗਿਆ। ਸਾਨੂੰ ਸਿਰ 'ਤੇ ਛੱਤ ਅਰ ਦੋ ਟਾਈਮ ਦੀ ਰੋਟੀ ਤਾਂ ਮਿਲਦੀ ਓ ਹੈ ਨਾ, ਇਹ ਤਾਂ ਨਹੀਂ ਕੋਈ ਖੋਹਣ ਲੱਗਿਆ। ਇਹ ਉਨਾ ਚਿਰ ਨਹੀਂ ਸਾਤੋਂ ਕੋਈ ਖੋਹ ਸਕਦਾ ਜਿੰਨਾ ਚਿਰ ਅਸੀਂ ਖੁਦ ਮਿਹਨਤੀ ਹਾਂ। ਜਦ ਅਸੀਂ ਖੁਦ ਨਹੀਂ ਡੱਕਾ ਤੋੜਨਾ, ਫੇਰ ਅਸੀਂ ਕਈ ਵਾਰ ਰੋਟੀ ਤੋਂ ਵੀ ਮੁਹਤਾਜ ਹੋ ਜਾਂਦੇ ਹਾਂ। ਜੇ ਅਸੀਂ ਮਿਹਨਤੀ ਹਾਂ, ਅਸੀਂ ਦੋਹਾਂ ਹੱਥਾਂ ਦੀ ਕਿਰਤ ਕਰਕੇ ਖਾਂਦੇ ਹਾਂ, ਅਸੀਂ ਕਿੰਨਾ ਹੀ ਟੁੱਟ ਜਾਈਏ, ਅਸੀਂ ਕਿੰਨਾ ਹੀ ਥੱਕ ਜਾਈਏ ਜ਼ਿੰਦਗੀ 'ਚ, ਠੀਕ ਹੈ ਜੀ, ਅਸੀਂ ਇੰਨਾ ਕੁ ਆਪਣੇ ਆਪ ਨੂੰ ਸਟਰੋਂਗ ਰੱਖੀਏ, ਅਸੀਂ ਆਪਣੇ ਪਰਿਵਾਰ ਨੂੰ ਸਾਂਭ ਸਕੀਏ, ਆਪਣੇ ਪਰਿਵਾਰ ਨੂੰ ਹੌਸਲਾ ਦੇ ਸਕੀਏ, ਅਸੀਂ ਇਕਜੁੱਟ ਹੋ ਕੇ ਮਿਹਨਤ ਕਰੀਏ। ਸਾਨੂੰ ਕੋਈ ਨਹੀਂ ਖਿਲਾਰ ਸਕਦਾ, ਕੋਈ ਕਿੰਨਾ ਹੀ ਜ਼ੋਰ ਲਾ ਲਵੇ, ਪਰ ਜਿੰਨਾ ਚਿਰ ਅਸੀਂ ਨਿਡਰ ਹਾਂ, ਸਾਡੇ ਹੌਸਲੇ ਨਿਡਰ ਨੇ, ਅਸੀਂ ਨਹੀਂ ਹਾਰ ਸਕਦੇ। ਜਿਹੜਾ ਇਹ ਇਨਸਾਨ ਹੈ ਸਾਨੂੰ ਦੁਬਾਰਾ ਫੇਰ ਤਰੱਕੀ ਵੱਲ ਨੂੰ ਲਿਜਾਣੇ ਵਾਲਾ, ਘਰ 'ਚ ਇੱਕੋ ਜੀਅ ਹੈ। ਮੈਂ ਇਹੀ ਕਹਿੰਦੀ ਹਾਂ ਵੀ ਇੱਕ ਅੱਧੇ ਜੀਅ ਦੀ ਉਹੀ ਜਿਹੀ ਸੋਚ ਹੁੰਦੀ ਹੈ, ਬਾਕੀ ਸਾਰੇ ਟੁੱਟ ਵੀ ਜਾਂਦੇ ਨੇ ਕਈ ਵਾਰ ਵੀ ਨਹੀਂ ਨਹੀਂ, ਹੁਣ ਨਹੀਂ ਆਪਾਂ ਤੇ ਕੁਛ ਹੋਣਾ ਹੈਗਾ। ਇਹੋ ਜਿਹੇ ਇਨਸਾਨ ਦੇ ਤੁਸੀਂ ਮਗਰ ਲੱਗਣਾ ਹੈ, ਆਪਣੇ ਟੱਬਰ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨੀ ਹੈ। ਹੁਣ ਆਪਾਂ ਕਿੰਨਾ ਵੀਡੀਓਆਂ 'ਚ ਦੇਖਦੇ ਹਾਂ, ਨੈਟਾਂ ਅਖਬਾਰਾਂ 'ਚ ਬਹੁਤ ਦੇਖਦੇ ਹਾਂ, ਲੋਕ ਜੇ ਨਾ ਕਈ ਵਾਰ ਸਾਡੀ ਕਿਸਮਤ ਸਾਨੂੰ ਧੋਖਾ ਦੇ ਜਾਂਦੀ ਹੈ, ਲੋਕ ਸਿੱਧਾ ਹੀ ਕੀ ਕਰਦੇ ਆ, ਸੁਸਾਈਡ ਕਰ ਲਓ। ਕੋਈ ਹੱਲ ਹੈ? ਕੋਈ ਹੱਲ ਹੈ ਸੁਸਾਈਡ ਕਰਨ ਦਾ? ਮਰ ਕੇ ਤਾਂ ਸਾਰਾ ਕੁਝ ਮੁੱਕ ਜਾਂਦਾ ਹੈ। ਜੇ ਕਹਿੰਦੇ ਹੁੰਦੇ ਨੇ ਜ਼ਿੰਦਗੀ ਦੇ ਖੱਟੇ ਮਿੱਠੇ ਪਲ ਹੈ ਜਿਹੜੇ, ਉਹੀ ਦੇਖ ਲਓ। ਖਬਰਾਂ ਕਿੱਥੋਂ ਮਹਾਰਾਜ ਨੇ ਇੱਕ ਤਿੜ ਨੂੰ ਭਾਗ ਲਾ ਦੇਣੇ ਨੇ। ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਵੀ ਆਪਣੇ ਆਪ ਨੂੰ ਸੰਭਾਲਣਾ ਸਿੱਖੋ। ਦੁਨੀਆ 'ਚ ਡਾਮਾਂ ਡੋਲੀਆਂ ਬਹੁਤ ਆਉਂਦੀਆਂ ਨੇ, ਬਹੁਤ ਆਉਂਦੀਆਂ ਨੇ, ਚੰਗੇ ਚੰਗੇ ਬਿਜ਼ਨਸ ਫੇਲ ਹੋ ਜਾਂਦੇ ਨੇ। ਉਸ ਇਨਸਾਨ ਦੀ ਤੁਸੀਂ ਇੰਨੀ ਕੁ ਕਦਰ ਕਰੋ ਜਿਵੇਂ ਇੱਕ ਅਸੀਂ ਆਪਣੇ ਮਾਂ ਪਿਓ ਦੀ ਕਦਰ ਕਰਦੇ ਹਾਂ। ਕਈ ਵਾਰ ਉਹ ਇਨਸਾਨ ਦੇ ਰੂਪ 'ਚ ਸਾਡਾ ਕੋਈ ਭੈਣ ਭਾਈ ਓ ਹੁੰਦਾ ਹੈ, ਜਿਹੜਾ ਸਾਡੇ ਵਿੱਚ ਨਿਡਰ ਹੁੰਦਾ ਹੈ। ਕਈ ਵਾਰ ਸਾਡਾ ਜੀਵਨ ਸਾਥੀ ਹੁੰਦਾ ਹੈ, ਜਿਹਦੇ 'ਚ ਐਡੀ ਨਿਡਰਤਾ ਹੁੰਦੀ ਆ, ਉਹ ਹਾਰ ਕੇ ਵੀ ਨਹੀਂ ਹਾਰਦਾ। ਬਈ ਸੋਈ ਗੱਲਾਂ ਹੈ, ਮੈਂ ਤਾਂ ਇਹੀ ਗੱਲ ਹਮੇਸ਼ਾ ਕਹਿੰਦੀ ਹੁੰਦੀ ਹਾਂ, ਕਿਉਂਕਿ ਇਹ ਸਮਾਂ ਚੱਲਦਾ ਹੀ ਬਹੁਤ ਭਿਆਨਕ ਹੈ। ਲੋਕ ਸਾਨੂੰ ਹੀਰੋ ਤੋਂ ਜ਼ੀਰੋ ਬਣਾਉਣ ਲੱਗੇ ਦਿਨ ਏ ਲਾਉਂਦੇ ਨੇ, ਬਸ ਦਿਨਾਂ 'ਚ ਕਿਤੇ ਤੇ ਕਿਤੇ ਅਸੀਂ ਪਹੁੰਚ ਜਾਂਦੇ ਹਾਂ, ਕਿਉਂਕਿ ਧੋਖੇ ਧੜੀਆਂ ਬਹੁਤੀਆਂ ਆ ਗਈਆਂ। ਅਸੀਂ ਜਿੱਥੋਂ ਗਿਰੇ ਹਾਂ, ਅਸੀਂ ਫੇਰ ਉੱਥੇ ਹੀ ਪਹੁੰਚ ਸਕਦੇ ਹਾਂ, ਜੇ ਸਾਡੇ ਹੌਸਲੇ ਬੁਲੰਦ ਨੇ। ਬਈ ਅਸੀਂ ਕਦੇ ਵੀ ਕਿਸੇ ਤੋਂ ਨਫ਼ਰਤ ਨਹੀਂ ਕਰਨੀ। ਸਾਡੇ ਨਾਲ ਕਿਸੇ ਨੇ ਮਾੜੀਆਂ ਕਰੀਆਂ, ਚੰਗੀਆਂ ਕਰੀਆਂ, ਬਸ ਭਲਾ ਹੀ ਭਲਾ ਹੈ। ਨਫ਼ਰਤਾਂ ਕਰਨਾ ਕੰਮ ਉਹਨਾਂ ਲੋਕਾਂ ਦਾ ਹੁੰਦਾ ਹੈ ਜਿਨ੍ਹਾਂ ਨੂੰ ਲੱਗਦਾ ਵੀ ਅਸੀਂ ਇੱਥੇ ਹੀ ਰਹਿਣਾ ਹੈ, ਸਾਡੇ ਇੱਥੇ ਹੀ ਕੀਲੇ ਗੱਡੇ ਆ। ਆਪਾਂ ਨੇ ਰੱਖਣੇ ਆ ਹੌਸਲੇ ਬੁਲੰਦ, ਬਈ ਜਿੰਨੀ ਕੁ ਜ਼ਿੰਦਗੀ ਹੈਗੀ ਹੈ, ਉਨੀ ਕੁ ਨੂੰ ਵੀ ਆਪਾਂ ਦੁਬਾਰਾ ਸ਼ੁਰੂ ਕਰੀਏ। ਸਾਨੂੰ ਪਤਾ ਹੈ ਵੀ ਅਸੀਂ ਆਏ ਹਾਂ, ਜਾਣ ਲਈ ਓ ਆਏ ਹਾਂ, ਠੀਕ ਹੈ। ਅਸੀਂ ਨਫ਼ਰਤ ਨਹੀਂ ਕਿਸੇ ਤੋਂ ਕਰਨੀ ਹੈਗੀ। ਹੱਸ ਕੇ ਬੋਲੋ ਹਰ ਇੱਕ ਨਾਲ, ਖਿੱਚ ਕੇ ਰੱਖੋ ਆਪਣੇ ਕੰਮ ਨੂੰ। ਮੈਂ ਤਾਂ ਇਹੀ ਕਹਿੰਦੀ ਹਾਂ, ਇਨਸਾਨ ਨੂੰ ਚੰਗੀ ਸੋਚ ਰੱਖਣੀ ਚਾਹੀਦੀ ਹੈ। ਤੁਸੀਂ ਆਪਣੀ ਸੋਚ ਨੂੰ ਚੰਗੀ ਰੱਖੋ। ਕਈ ਵਾਰ ਅਸੀਂ ਜਿੱਥੋਂ ਗਿਰੇ ਹੁੰਦੇ ਹਾਂ ਨਾ, ਪਰਮਾਤਮਾ ਸਾਨੂੰ ਉਦੋਂ ਵੀ ਉੱਚਾ ਪਹੁੰਚਾ ਦਿੰਦਾ ਹੈ, ਜੇ ਤੁਹਾਡੀ ਸੋਚ ਚੰਗੀ ਹੈ। ਸੋ ਇਹੀ ਗੱਲਾਂ, ਸਾਡੀ ਸੋਚ 'ਤੇ ਹੀ ਡਿਪੈਂਡ ਕਰਦਾ ਹੈ। ਅਸੀਂ ਮਾੜੇ ਦੀ ਰੀਸ ਨਹੀਂ ਕਰਨੀ। ਜੋ ਸਾਡੇ ਆਪਣੇ ਸਹੀ ਰਸਤੇ ਚੁਣੇ ਹੋਏ ਆ, ਅਸੀਂ ਉਹ ਰਾਹ ਛੱਡਣੇ ਨਹੀਂ, ਉਹਨਾਂ 'ਤੇ ਹੀ ਚੱਲਣਾ ਹੈ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ, ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।